ਕਰੋ ਸ਼ੁਰੂ ਜੀ।
ਕੀ ਕਹਿਣਾ ਚਾਹੋਗੇ, ਵੋਟ ਪਾ ਕੇ ਆਏ ਹੋ?
ਵੋਟ ਪਾ ਕੇ ਆਏ ਹਾਂ ਜੀ, ਬਹੁਤ ਵਧਾਈਆਂ ਮਿਲ ਰਹੀਆਂ, ਬਹੁਤ ਸੋਹਣਾ ਮਾਹੌਲ ਹੈ ਤੇ ਜਿੱਤਾਂਗੇ ਜ਼ਰੂਰ, ਬਸ ਮੈਂ ਸ਼ੁਰੂ ਤੋਂ ਹੀ ਕਹਿ ਰਹੀ ਹਾਂ।
ਪਹਿਲੀ ਵਾਰ ਐਜ ਏ ਕੈਂਡੀਡੇਟ ਤੁਸੀਂ ਵੋਟ ਵੀ ਪਾ ਕੇ ਵੀ ਆਏ ਹੋ ਤੇ ਐਜ ਏ ਕੈਂਡੀਡੇਟ ਵੀ ਹੋ, ਤੁਸੀਂ ਕੀ ਅਪੀਲ ਕਰਨਾ ਕੀ ਚਾਹੋਗੇ ਜੀ ਨਾਲ?
ਮੈਂ ਤਾਂ ਇਹ ਕਹਿੰਦੀ ਹਾਂ ਕਿ ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ, ਖਾਸ ਕਰਕੇ ਕਿਉਂਕਿ ਸ਼ਹਿਰੀ ਲੋਕ ਕਈ ਵਾਰੀ ਲੱਗਦਾ ਵੀ ਗਰਮੀ ਮੰਨ ਸਕਦੇ ਆ, ਪਿੰਡਾਂ ਵਾਲੇ ਤਾਂ ਖੇਤਾਂ 'ਚ ਗਿੱਝੇ ਹੁੰਦੇ ਆ। ਤਾਂ ਸ਼ਹਿਰਾਂ ਵਾਲੇ ਵੋਟਰਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਹੀ ਅਪੀਲ ਕਰੂੰਗੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨਿਕਲੋ ਤੇ ਵੋਟਾਂ ਪਾਓ। ਵੋਟ ਬਹੁਤ ਕੀਮਤੀ ਹੈ ਤੇ ਅੱਜ ਇੱਕ ਤਰ੍ਹਾਂ ਨਾਲ ਲੋਕਤੰਤਰ ਦਾ ਮਹਾਪਰਬ ਹੈ, ਨਿਕਲ ਕੇ ਆਪਦਾ ਫਰਜ਼ ਨਿਭਾਓ।
ਜਿਸ ਤਰ੍ਹਾਂ ਰਾਤ ਵੀ ਕੁਝ ਅਫਵਾਹਾਂ ਚੱਲ ਰਹੀਆਂ ਸੀਗੀਆਂ, ਅਫਵਾਹਾਂ ਤੋਂ ਬਚੇ?
ਨਹੀਂ, ਕੋਈ ਐਡੀ ਜ਼ਿਆਦਾ ਅਫਵਾਹ ਵੀ ਨਹੀਂ ਚੱਲੀ। ਕੁਛ ਮਾੜਾ ਮੋਟਾ ਇੰਨਾ ਕੁ ਹੁੰਦਾ ਹੁੰਦਾ ਹੈ ਕਿ ਵੀ ਜਿਵੇਂ ਕਿ ਵੀ ਇੱਥੇ ਕਹਿ ਲਓ ਕਿ ਕੋਈ ਰੌਲਾ ਪਊਗਾ ਜਾਂ ਇਸ ਤਰ੍ਹਾਂ ਦੀ ਗੱਲਬਾਤ, ਲੜਾਈ ਝਗੜਾ, ਪਰ ਨਹੀਂ ਹੋਇਆ। ਪੁਲਿਸ ਨੇ ਰਾਤ ਦਾ ਬੜਾ ਅੱਛਾ ਸਹਿਯੋਗ ਦਿੱਤਾ, ਸੋ ਠੀਕ ਰਿਹਾ।
ਲੱਗ ਰਿਹਾ ਜੀ ਪੂਰੇ ਕੰਸਟੀਚੁਐਂਸੀ ਦੇ ਵਿੱਚੋਂ ਸਾਥ ਮਿਲੂਗਾ ਚੰਗਾ?
ਮਿਲ ਰਿਹਾ ਹੈ ਜੀ, ਮਿਲ ਰਿਹਾ ਹੈ, ਮਿਲ ਰਿਹਾ, ਵਧਾਈਆਂ ਮਿਲ ਰਹੀਆਂ। ਮੈਂ ਕਹੂੰਗੀ ਸਾਥ ਨਹੀਂ, ਹੁਣ ਤਾਂ ਵਧਾਈਆਂ ਮਿਲ ਰਹੀਆਂ।
ਜਿਸ ਤਰ੍ਹਾਂ ਆਸ-ਪਾਸ ਕੁਝ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਜਿਹੜੇ ਨੇ ਬੈਨਰ ਨਹੀਂ ਲਾਉਣ ਦਿੱਤੇ ਜਾਂ
ਨਹੀਂ, ਨਹੀਂ, ਲੱਗੇ, ਸਾਰੇ ਕਿਤੇ ਲੱਗ ਗਏ, ਸਾਰੇ 100% ਲੱਗ ਗਏ, 100% ਲੱਗ ਗਏ, ਸਾਰਿਆਂ ਦਾ ਸਹਿਯੋਗ। ਹਾਂਜੀ।
ਫਸਟ ਟਾਈਮ ਵੋਟ ਪਾਈ ਹੈ, ਕਿਸ ਤਰੀਕੇ ਮਹਿਸੂਸ ਹੋ ਰਿਹਾ ਹੈ?
ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ ਲੱਗ ਰਿਹਾ।
ਕੀ ਸਮਝਦੇ ਹੋ, ਕਿੰਨਾ ਜ਼ਰੂਰੀ ਹੈ ਵੋਟ ਪਾਉਣਾ?
ਬਹੁਤ ਜ਼ਰੂਰੀ ਹੈ ਸਰ। ਜਿਹੜੀ ਵੀ ਇਲੈਕਸ਼ਨ 'ਚ ਜਿਹੜੀ ਵੀ ਪਾਰਟੀ ਜਿੱਤੇਗੀ, ਉਹ ਰਿਸਪੌਂਸਿਬਲ ਹੋਣੀ ਚਾਹੀਦੀ ਹੈ ਕੰਟਰੀ ਲਈ ਤੇ ਸਾਡੇ ਵੋਟ ਨਾਲ ਹੀ ਡਿਸਾਈਡ ਹੋਏਗਾ ਕਿ ਕੌਣ ਸਾਡੀ ਕੰਟਰੀ ਨੂੰ ਚਲਾਉਂਦਾ ਹੈ ਤੇ ਬਹੁਤ ਜ਼ਰੂਰੀ ਹੈ।
ਬੀਇੰਗ ਅ ਯੂਥ ਕੀ ਕੁਝ ਚਾਹੁੰਦੇ ਹੋ ਕਿ ਜਿਹੜਾ ਨਵੀਂ ਸਰਕਾਰ ਬਣੇ, ਕੀ ਕੁਝ ਕਰੇ?
ਇੱਧਰ ਬੈਠੋ।
ਸਰ, ਬੈਟਰ ਐਜੂਕੇਸ਼ਨ ਫੈਸਿਲਿਟੀਜ਼ ਤੇ ਮੈਡੀਕਲ ਫੈਸਿਲਿਟੀਜ਼ ਬੈਟਰ ਹੋਣਾ ਚਾਹੀਦੇ ਲੋਕਾਂ ਲਈ। ਲੋਕਾਂ ਲਈ ਸਹੂਲੀਅਤ ਸਾਰੀ ਮਿਲਣੀ ਚਾਹੀਦੀ ਹੈ ਜੋ ਵੀ ਅੱਜ ਕੱਲ੍ਹ ਸਾਨੂੰ ਜ਼ਰੂਰੀ ਹੈ, ਜਿਵੇਂ ਕਿ
ਸਭ ਤੇ ਇੱਕੋ ਜਿਹੇ ਲੱਗਦਾ। ਖੜੇ ਫੋਟੋ ਕਰ।
ਬਾਕੀ
हाँ जी।
ਕਿਵੇਂ ਲੱਗ ਰਿਹਾ?
मुझे बहुत अच्छा लग रहा है।
ਕਿੰਨੀ ਦੇਰ ਆਪਣਾ ਹੋਰ ਵੀ ਕੋਈ ਤੁਹਾਡੇ ਨਾਲ ਆਏ ਨੇ ਪਰਿਵਾਰਕ ਮੈਂਬਰ?
ਹਾਂਜੀ, ਉਹਨਾਂ ਨੇ ਵੋਟ ਪਾਤੀ, ਉਹ ਚਲੇ ਗਏ। ਮੈਨੂੰ ਅੱਜ ਸਰਟੀਫਿਕੇਟ ਮਿਲਿਆ ਬਸ।
ਅੱਜ ਪਹਿਲੀ ਵਾਰ ਵੋਟ ਪਾਉਣ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਨੂੰ ਅੱਜ ਐਂ ਲੱਗ ਰਿਹਾ ਕਿ ਮੈਂ ਦੇਸ਼ ਦੀ ਹੁਣ ਇੱਕ ਨਾਗਰਿਕ ਬਣ ਚੁੱਕੀ ਹਾਂ ਤੇ ਹੁਣ ਮੇਰੀ ਜ਼ਿੰਮੇਵਾਰੀ ਹੈ ਕਿ ਅੱਗੇ ਕਿਹੜੀ ਸਰਕਾਰ ਆਂਦੀ ਹੈ, ਇਹ ਮੈਂ ਨਿਸ਼ਚਿਤ ਕਰਾਂ।
ਇਹ ਕਿੰਨਾ ਜ਼ਰੂਰੀ ਸਮਝਦੇ ਹੋ ਤੁਸੀਂ ਵੋਟ ਪਾਉਣ ਦੇ ਲਈ?
ਵੋਟ ਪਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਆਪ ਇੱਕ ਮੈਡੀਕਲ ਸਟੂਡੈਂਟ ਹਾਂ ਤੇ ਅੱਗੇ ਆਉਣ ਵਾਲੀਆਂ ਹੈਲਥ ਪਾਲਿਸੀਜ਼ ਕਿਹੜੀ ਸਰਕਾਰ ਨਿਸ਼ਚਿਤ ਕਰਦੀ ਹੈ, ਉਹਦੇ ਨਾਲ ਆਪਣੇ ਦੇਸ਼ ਨੂੰ ਕੀ ਅਸਰ ਹੁੰਦਾ ਹੈ, ਉਹ ਬਹੁਤ ਜ਼ਰੂਰੀ ਹੈ।
Thank you.
Thank you.
First time vote ਪਾਈ ਹੈ, ਕਿਸ ਤਰੀਕੇ ਮਹਿਸੂਸ ਹੋ ਰਿਹਾ ਹੈ?
ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ ਲੱਗ ਰਿਹਾ।
ਕੀ ਸਮਝਦੇ ਹੋ, ਕਿੰਨਾ ਜ਼ਰੂਰੀ ਹੈ ਵੋਟ ਪਾਉਣਾ?
ਬਹੁਤ ਜ਼ਰੂਰੀ ਹੈ ਸਰ। ਜਿਹੜੀ ਵੀ ਇਲੈਕਸ਼ਨ 'ਚ ਜਿਹੜੀ ਵੀ ਪਾਰਟੀ ਜਿੱਤੇਗੀ, ਉਹ ਰਿਸਪੌਂਸਿਬਲ ਹੋਣੀ ਚਾਹੀਦੀ ਹੈ ਕੰਟਰੀ ਲਈ ਤੇ ਸਾਡੇ ਵੋਟ ਨਾਲ ਹੀ ਡਿਸਾਈਡ ਹੋਏਗਾ ਕਿ ਕੌਣ ਸਾਡੀ ਕੰਟਰੀ ਨੂੰ ਚਲਾਉਂਦਾ ਹੈ ਤੇ ਬਹੁਤ ਜ਼ਰੂਰੀ ਹੈ।
ਬੀਇੰਗ ਯੂਥ, ਕੀ ਕੁਝ ਚਾਹੁੰਦੇ ਹੋ ਕਿ ਜਿਹੜਾ ਨਵੀਂ ਸਰਕਾਰ ਬਣੇ, ਕੀ ਕੁਝ ਕਰੇ?
ਇੱਧਰ ਬੈਠੋ।
ਸਰ, ਬੈਟਰ ਐਜੂਕੇਸ਼ਨ ਫੈਸਿਲਿਟੀਜ਼ ਤੇ ਮੈਡੀਕਲ ਫੈਸਿਲਿਟੀਜ਼ ਬੈਟਰ ਹੋਣਾ ਚਾਹੀਦਾ ਲੋਕਾਂ ਲਈ। ਲੋਕਾਂ ਲਈ ਸਹੂਲੀਅਤ ਸਾਰੀ ਮਿਲਣੀ ਚਾਹੀਦੀ ਹੈ ਜੋ ਵੀ ਅੱਜ ਕੱਲ੍ਹ ਸਾਨੂੰ ਜ਼ਰੂਰੀ ਹੈ, ਜਿਵੇਂ ਕਿ
ਇਹਨੂੰ ਸਭ ਤੇ ਇੱਕੋ ਜਿਹੇ ਲੱਗੂ। ਇੱਕ ਮਿੰਟ ਖੜੇ, ਫੋਟੋ
ਖੜੋ ਖੜੋ ਬੋਲੇ।
ਵਾਰ ਐਂ ਵੀ ਕਰ ਲਓ, ਉਂਗਲ ਉਂਗਲ ਦੇ ਵਿੱਚ ਸ਼ਾਹੀ ਦਾ ਨਿਸ਼ਾਨ। ਵਾਇਰਲ ਹੋ ਜੂਗੀ ਸਾਰੀ।
ਥੋੜਾ ਨੀਚੇ ਕਰ ਲਓ। ਇੱਕ ਮਿੰਟ ਜੀ, ਥੋੜਾ ਥੋੜਾ ਦੂਰ। ਇਹਨੂੰ ਸਰਟੀਫਿਕੇਟ ਸਹੀ ਕਰਨਾ ਹੈ।
ਰਵਿੰਦਰ ਸਿੰਘ ਮੱਛਰ ਦੇ ਭਾਂਜੇ।
ਮੈਂ ਕੀ ਬੋਲਣਾ?
ਮੇਰੇ ਦੋਸਤ।
ਨਾਲ ਹੋ ਜੀ ਬੇਟਾ।
ਹੈ, ਆ ਜਾਓ ਇੱਥੇ ਆ ਜਾਓ।
ਇਹਨਾਂ ਚੋਂ ਲੈ ਲੈਣਗੇ ਯਾਰ, ਇਹਨਾਂ ਤੋਂ ਲੈ ਲਾਂਗੇ। ਇੱਕ ਵੀਡੀਓ ਸਾਨੂੰ ਵੀ ਦੇ ਦੇਣਾ, ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰਾਂਗੇ। ਹਾਂਜੀ।
ਸਰ, ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਨੇ ਅੱਜ ਜਿਹੜੇ ਹੋ ਰਹੇ ਨੇ?
ਅੱਜ ਕਾਫੀ ਸਾਡੀ ਮੁਸਤੈਦੀ ਹੈਗੀ। ਸਵੇਰੇ ਤੋਂ ਸਾਰੀ ਪੁਲਿਸ ਫੋਰਸ ਜਿਹੜੀ ਬਾਹਰ ਹੈਗੀ ਹੈ। ਬਠਿੰਡਾ ਕਨਸਟੀਟੂਐਂਸੀ ਦੇ ਵਿੱਚ, ਖਾਸ ਕਰ ਜਿਹੜਾ ਬਠਿੰਡਾ ਡਿਸਟ੍ਰਿਕਟ ਹੈ, ਉਹਦੇ ਵਿੱਚ ਹਰ ਵਾਰ ਤੋਂ ਜ਼ਿਆਦਾ ਕ੍ਰਿਟੀਕਲ ਪੋਲਿੰਗ ਸਟੇਸ਼ਨ ਅਸੀਂ ਬਣਾਏ ਹੈ ਤੇ ਜਿਹੜੀ ਬਾਹਰਲੀ ਫੋਰਸਸ ਆਈ ਹੈ, ਉਹਨਾਂ ਨੂੰ ਵੀ ਮੈਕਸਿਮਮ ਬੂਥਸ ਤੇ ਡਿਪਲੋਏ ਕੀਤਾ ਗਿਆ ਹੈ। ਉਸ ਤੋਂ ਇਲਾਵਾ ਉਹਨਾਂ ਦੀ ਪੈਟਰੋਲਿੰਗ ਪਾਰਟੀਆਂ ਬਣਾ ਕੇ ਹਰੇਕ ਕਨਸਟੀਟੂਐਂਸੀ ਦੇ ਵਿੱਚ ਉਹਨਾਂ ਨੂੰ ਤੋਰਿਆ ਗਿਆ ਹੈ। ਤੇ ਸੁਰੱਖਿਆ ਦੇ ਇਸ ਤੋਂ ਇਲਾਵਾ ਜਿਹੜੀ ਹੈਗੀ ਹੈ, ਵੱਖ-ਵੱਖ ਰਿਜ਼ਰਵਾਂ ਬਣਾ ਕੇ ਅਸੀਂ ਜਿਹੜੀ ਸਟ੍ਰੈਟੇਜਿਕ ਲੋਕੇਸ਼ਨਸ ਹੈਗੀ ਹੈ, ਉੱਥੇ ਅਸੀਂ ਡਿਪਲੋਏ ਕੀਤੀ ਹੋਈ ਹੈ।
ਤੇ ਸਰ, ਕੋਈ ਕਿਸੇ ਕਿਸਮ ਦੀ ਕੋਈ ਹੁਣ ਤੱਕ ਦੀ ਕੋਈ ਫੋਨ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਲੜਾਈ ਝਗੜਾ ਕੋਈ ਕੁਛ?
ਇਹ ਹੁਣ ਤੱਕ ਸਾਰਾ ਪੀਸਫੁਲ ਚੱਲ ਰਿਹਾ ਹੈ ਤੇ ਅੱਗੇ ਵੀ ਅਸੀਂ ਅਲਰਟ ਹੈਗੇ ਹਾਂ ਤੇ ਕੋਈ ਵੀ ਘਟਨਾ
ਲੱਗ ਰਿਹਾ ਸਰ, ਕੋਈ ਕਿਤੇ ਕੋਈ ਪ੍ਰੋਬਲਮ ਹੋ ਸਕਦੀ ਹੈ? ਕਿਉਂਕਿ ਕੁਝ ਏਰੀਆ ਐਸੇ ਨੇ, ਜਿਸ ਤਰ੍ਹਾਂ ਤਲਵੰਡੀ ਸਾਬੋ ਜਾਂ ਮੌੜ ਦਾ ਏਰੀਆ ਨੇ, ਉੱਥੇ ਕਿਸ ਤਰ੍ਹਾਂ ਹੁੰਦਾ?
ਜਿੱਥੇ ਵੀ ਕੋਈ ਸਾਨੂੰ ਸੈਂਸਿਟੀਵਿਟੀ ਲੱਗਦੀ ਹੈ ਤੇ ਸਾਡੀ ਉੱਥੇ ਜ਼ਿਆਦਾ ਐਕਸਟਰਾ ਅਲਰਟਨੈਸ ਹੈਗੀ ਹੈ ਤੇ ਕੋਈ ਵੀ ਇਸ ਤਰੀਕੇ ਦੀ ਘਟਨਾ ਨਹੀਂ ਹੋਣ ਦੇਵਾਂਗੇ।
ਸਰ, ਕਾਂਗਰਸੀ ਉਮੀਦ।
ਸਰ, ਵੋਟਾਂ ਤੋਂ ਇੱਕ ਦਿਨ ਪਹਿਲਾਂ ਸ਼ਰਾਬ ਵਗੈਰਾ ਦਾ ਕਾਫੀ ਕੁਝ ਚੱਲਣਾ ਸ਼ੁਰੂ ਹੋ ਜਾਂਦਾ ਵੋਟਾਂ ਤੋਂ ਇੱਕ ਦਿਨ ਪਹਿਲਾਂ, ਕੋਈ ਫੜੀ ਗਿਆ ਕੁਛ?
ਜਿਹੜੀ ਵੀ ਕੋਈ ਕੰਪਲੇਂਟ ਆਂਦੀ ਜੀ, ਇਮੀਡੀਏਟਲੀ ਉੱਥੇ ਸਾਡੇ SHO FST ਪਹੁੰਚ ਕੇ ਵੈਰੀਫਾਈ ਕਰਦੇ ਆ, ਜਿੱਥੇ ਵੀ ਐਕਸ਼ਨ ਹੁੰਦਾ ਲਿਆ ਜਾਏ।
ਜਿਸ ਤਰ੍ਹਾਂ ਸਰ ਰਾਤ ਵੀ ਹੋਇਆ ਕਿ ਗੀਤ ਮਹਿੰਦਰ ਸਿੱਧੂ ਨੇ ਤੁਹਾਨੂੰ ਜਿਹੜੀ ਹੈ ਐਪਲੀਕੇਸ਼ਨ ਵੀ ਦਿੱਤੀ, ਆਪਦੀ ਸ਼ਿਕਾਇਤ ਵੀ ਦਿੱਤੀ ਕਿ ਮੇਰੇ ਨਕਲੀ ਜਿਹੜੀ ਹੈ ਆਵਾਜ਼ ਜਿਹੜੀ ਆਡੀਓ ਬਣਾ ਕੇ ਤੇ ਭੇਜੀ ਗਈ, ਉੱਤੇ ਕੋਈ ਕਾਰਵਾਈ ਹੋਈ?
ਹਾਂਜੀ, ਜਿਹੜਾ ਵੀ ਕੋਈ ਕ੍ਰਾਈਮ ਹੁੰਦਾ ਹੈ, ਜਿੱਦਾਂ ਇਹਨਾਂ ਦੀ ਕੋਈ ਵੌਇਸ ਅਗਰ ਕਿਸੇ ਨੇ ਕੀਤੀ ਹੈ, ਤਾਂ ਜੋ ਧਾਰਾ ਬਣਦੀ ਉਹਦੇ ਅਧੀਨ ਕਾਰਵਾਈ ਕਰ ਦਿੱਤੀ ਜਾਏਗੀ।